ਹੈਲੋ ਜੀ, ਸਵਾਗਤ ਹੈ ਤੁਹਾਡਾ Chef Kiran Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਕਠੱਲ ਦਾ ਆਚਾਰ। ਕਠੱਲ ਦਾ ਆਚਾਰ ਬਣਾਉਣ ਲਈ ਇਹਦੇ ਤੋਂ ਕੱਟ ਲੈਣਾ। ਕੱਟਣ ਤੋਂ ਬਾਅਦ ਇਹਦੇ ਛਿਲਕੇ ਜਿਹੜੇ ਉੱਪਰਲੇ ਮੋਟੇ-ਮੋਟੇ ਆ ਛਿੱਲ ਲੈਣੇ। ਫਿਰ ਇਸ ਦੇ ਟੁਕੜੇ ਕਰਨੇ ਸ਼ੁਰੂ ਕਰ ਦੇਣੇ ਆ ਤੇ ਕੱਟਣਾ ਹੱਥਾਂ ਨੂੰ ਤੇਲ ਲਾ ਕੇ ਜਾਂ ਗਲਵਸ ਪਾ ਕੇ। ਆਹ ਦੇਖੋ, ਅਸੀਂ ਟੁਕੜੇ ਵੀ ਕਰ ਲਏ ਆ। ਹੁਣ ਇਹਨਾਂ ਨੂੰ ਖੁੱਲੇ ਠੰਡੇ ਪਾਣੀ ਦੇ ਵਿੱਚ ਧੋ ਲੈਣਾ ਤੇ ਦੂਸਰੇ ਪਾਸੇ ਉਬਲਦਾ ਪਾਣੀ ਰੱਖਿਆ ਹੋਇਆ, ਉਹਦੇ ਵਿੱਚ ਪਾ ਪਾ ਕੇ ਤੇ ਅਸੀਂ ਕੱਢੀ ਜਾਣਾ। ਇਹ ਇੱਕਦਮ ਉਬਲਦਾ ਪਾਣੀ ਆ, ਪਾ ਪਾ ਕੇ ਕੱਢੀ ਜਾਣਾ, ਛਾਨਣੀ ਦੇ ਵਿੱਚ ਪਾਈ ਜਾਣਾ। ਤੇ ਨਾਲੇ ਇਹਦੇ ਵਿੱਚ ਇੱਕ ਬੀਜ ਹੁੰਦੇ ਆ, ਕਈ ਵਾਰੀ ਉਬਲਣ ਵੇਲੇ ਛਿਲਕਾ ਉਤਰ ਜਾਂਦਾ ਬੀਜਾਂ ਦਾ। ਜੇ ਛਿਲਕਾ ਨਹੀਂ ਉਤਰਦਾ ਤੇ ਅਸੀਂ ਬਾਅਦ ਵਿੱਚ ਉਤਾਰ ਲੈਣਾ, ਇਹ ਬਹੁਤ ਹਾਰਡ ਛਿਲਕਾ ਹੁੰਦਾ ਆ। ਹੁਣ ਅਸੀਂ ਇਹਨੂੰ ਇੱਕ ਘੰਟੇ ਲਈ ਧੁੱਪ ਦੇ ਵਿੱਚ ਸੁੱਕਣਾ ਰੱਖ ਦੇਣਾ। ਜੇ ਧੁੱਪ ਘੱਟ ਆ, ਵੱਧ ਆ ਤੇ ਦੇਖ ਲੈਣਾ, ਇੱਕ ਘੰਟਾ ਲੱਗੂਗਾ ਜਾਂ ਅੱਧਾ ਘੰਟਾ ਲੱਗੂਗਾ। ਹੁਣ ਪਾਵਾਂਗੇ ਮਸਾਲਾ। ਮਸਾਲੇ ਦੇ ਵਿੱਚ ਸੌਂਫ, ਅਜਵਾਇਣ, ਜੀਰਾ, ਧਨੀਆ ਇੱਕ ਇੱਕ ਵੱਡਾ ਟੇਬਲ ਸਪੂਨ ਪਾ ਲੈਣਾ। ਮੇਥੇ ਵੀ ਇੱਕ ਵੱਡਾ ਟੇਬਲ ਸਪੂਨ, ਤਿੰਨ ਚਾਰ ਮਿਰਚਾਂ ਪਾ ਲਓ, ਸਵਾਦ ਅਨੁਸਾਰ ਮਿਰਚਾਂ ਪਾਣੀਆਂ ਆ। ਤੇ ਨਾਲੇ ਅਸੀਂ ਪਾਵਾਂਗੇ ਮਸਟਰਡ ਸੀਡ। ਮਸਟਰਡ ਸੀਡ ਜਿਹੜੇ ਪਾਣੇ ਆ ਉਹ ਵੀ ਇੱਕ ਵੱਡਾ ਚਮਚ ਪਾ ਲੈਣੇ ਆ। ਭੁੱਜਣ ਲੱਗ ਗਏ ਆ। ਭੁੰਨਣ ਤੋਂ ਬਾਅਦ ਫਿਰ ਅਸੀਂ ਇਹਨਾਂ ਨੂੰ ਗ੍ਰਾਈਂਡ ਕਰ ਲੈਣਾ। ਚਾਰ ਚਮਚ ਵੱਡੇ ਤੇਲ ਦੇ ਪਾ ਕੇ ਜਦੋਂ ਤੇਲ ਗਰਮ ਹੋ ਜਾਵੇ ਤਾਂ ਇੱਕ ਚਮਚ ਹਲਦੀ ਦਾ ਪਾਣਾ ਆ। ਥੋੜਾ ਜਿਹਾ ਮਸਾਲਾ ਪਹਿਲਾਂ ਪਾ ਲੈਣਾ, ਬਾਕੀ ਮਸਾਲਾ ਅਸੀਂ ਬਾਅਦ ਵਿੱਚ ਪਾਵਾਂਗੇ। ਹੁਣ ਆਪਾਂ ਪਾਵਾਂਗੇ ਕਠੱਲ। ਕਠੱਲ ਸਾਡਾ ਸੁੱਕ ਗਿਆ ਆ, ਦੇਖੋ, ਇਹ ਹੁਣ ਪਾ ਕੇ ਚੰਗੀ ਤਰ੍ਹਾਂ ਰਲਾ ਲੈਣਾ। ਇਸ ਤਰ੍ਹਾਂ ਦਾ ਆਚਾਰ ਬਣਾ ਕੇ ਤੁਸੀਂ ਸਾਲ ਭਰ, ਦੋ ਸਾਲ ਵੀ ਰੱਖ ਸਕਦੇ ਆ। ਹੁਣ ਪਾਵਾਂਗੇ ਅਸੀਂ ਕਸ਼ਮੀਰੀ ਲਾਲ ਮਿਰਚ। ਦੋ ਚਮਚ ਪਾਏ ਆ ਕਸ਼ਮੀਰੀ ਲਾਲ ਮਿਰਚ ਦੇ, ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਨਾਲ ਹੀ ਸਾਰਾ ਮਸਾਲਾ ਪਾ ਕੇ ਰਲਾ ਦੇਣਾ। ਤੇ ਹੁਣ ਸਿਰਕੇ ਦੇ ਵਿੱਚ ਅਸੀਂ ਨਮਕ ਘੋਲ ਕੇ ਪਾਣਾ ਆ, ਇਹਨੂੰ ਵੀ ਚੰਗੀ ਤਰ੍ਹਾਂ ਰਲਾ ਲੈਣਾ। ਇਸ ਤਰ੍ਹਾਂ ਦਾ ਆਚਾਰ ਦੇਖੋ ਬਣਾਓ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। Thank you watching my video.